ਮੋਟਰਸਾਈਕਲ ਦੀਆਂ ਤਸਵੀਰਾਂ ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ ਦੋਸਤੋ ਕਿ ਕਿਸ ਤਰ੍ਹਾਂ ਦੇ ਨਾਲ ਚਾਹੇ ਤਾਂ ਸਲੈਂਸਰ ਸੀਗਾ, ਉਹਨੂੰ ਮੋਡੀਫਾਈ ਕਰਾ ਕੇ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ, ਤਾਂ ਸਾਇਰਨ ਜਿਸ ਤਰ੍ਹਾਂ ਦਾ ਲੱਗਿਆ ਹੋਇਆ ਸੀ, ਲੱਗਦਾ ਕਿ ਪੁਲਿਸ ਦੇ ਆਪਦੀ ਗੱਡੀਆਂ ਤੇ ਵੀ ਸ਼ਾਇਦ ਅਜਿਹੇ ਸਾਇਰਨ ਨਾ ਲੱਗੇ ਹੋਣ। ਜਿਸ ਤਰ੍ਹਾਂ ਦੇ ਨਾਲ ਮਾਈਕ ਨਾਲ ਲਾਇਆ ਹੋਇਆ ਸੀਗਾ, ਇਸ ਮਾਈਕ ਦੇ ਨਾਲ ਹੋ ਸਕਦਾ ਕਮੈਂਟਿੰਗ ਲੋਕਾਂ ਨੂੰ ਕਰਦੇ ਹੋਣ, ਜਿਵੇਂ ਸਿੱਧੇ ਤੌਰ ਤੇ ਜੇ ਕਹੀਏ ਕਿ ਹੋ ਸਕਦਾ ਆਉਂਦੇ ਜਾਂਦੇ ਕੁੜੀਆਂ ਨੂੰ ਵੀ ਸ਼ਾਇਦ ਕਰਦੇ ਹੋਣ। ਮੋਡੀਫਾਈ ਕਰਾਉਂਦੇ ਨੇ, ਜਿਹੜੀਆਂ ਸੋਹਣੀਆਂ ਵੀ ਲੱਗਦੀਆਂ ਨੇ, ਪਰ ਸ਼ਰਤ ਹੈ ਕਿ ਉਹ ਲੋਕਾਂ ਨੂੰ ਪਰੇਸ਼ਾਨ ਨਾ ਕਰਨ। ਜਿਸ ਤਰ੍ਹਾਂ ਦੇ ਨਾਲ ਖਰੜ ਪੁਲਿਸ ਨੇ ਕਾਰਵਾਈ ਕਰੀ ਹੈ ਤਾਂ ਲੱਗਦਾ ਤਾਂ ਇਹ ਹੈ ਵੀ ਖਰੜ ਦੇ ਵਿੱਚ ਜਿਵੇਂ ਜਿਵੇਂ ਦੇ ਨਾਲ ਮੋਟਰਸਾਈਕਲ ਚਾਹੇ ਬੁਲਟ ਪਟਾਕੇ ਮਾਰਦੇ ਹੋਣ, ਚਾਹੇ ਮੋਡੀਫਾਈ ਸਲੈਂਸਰ ਲੋਕਾਂ ਨੂੰ ਪਰੇਸ਼ਾਨ ਕਰਦੇ ਹੋਣ, ਇੱਥੋਂ ਤੱਕ ਕਿ ਪੁਲਿਸ ਨੇ ਜਦੋਂ ਕੱਲ ਇਸ ਸੰਬੰਧੀ ਨਾਕਾ ਲਾਇਆ ਤੇ ਫੜਿਆ ਇੱਕ ਮੋਟਰਸਾਈਕਲ, ਤਾਂ ਮੋਟਰਸਾਈਕਲ ਦੀਆਂ ਤਸਵੀਰਾਂ ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ ਦੋਸਤੋ ਕਿ ਕਿਸ ਤਰ੍ਹਾਂ ਦੇ ਨਾਲ ਚਾਹੇ ਤਾਂ ਸਲੈਂਸਰ ਸੀਗਾ, ਉਹਨੂੰ ਮੋਡੀਫਾਈ ਕਰਾ ਕੇ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ। ਦੂਜੇ ਪਾਸੇ ਜੇ ਗੱਲ ਕਿਹਾ ਜਾਵੇ, ਪੁਲਿਸ ਮੁਲਾਜ਼ਮ ਖੁਦ ਦੱਸਦਾ, ਕਹਿੰਦਾ ਜਦੋਂ ਮੈਂ ਚੱਲਿਆ ਆ ਰਿਹਾ ਸੀਗਾ ਤਾਂ ਰਸਤੇ ਦੇ ਵਿੱਚ ਮੈंने ਦੇਖਿਆ ਕਿ ਇੰਨੀ ਜ਼ਿਆਦਾ ਖੱਪ ਮੋਟਰਸਾਈਕਲ ਨੇ ਪਾਈ ਹੋਈ ਸੀ ਕਿ ਆਸੇ-ਪਾਸੇ ਦੇ ਲੋਕ ਤਾਂ ਪਰੇਸ਼ਾਨ ਹੋ ਹੀ ਰਹੇ ਸੀਗੇ, ਨਾਲ ਨਾਲ ਕਿਤੇ ਨਾ ਕਿਤੇ ਉਹ ਉਹ ਮੁੰਡਿਆਂ ਦੇ ਮਾਪਿਆਂ ਨੂੰ ਲੈ ਕੇ ਵੀ ਚਿੰਤਤ ਦਿਖਾਈ ਦਿੱਤਾ ਪੁਲਿਸ ਮੁਲਾਜ਼ਮ ਕਿ ਮਾਪੇ ਤਾਂ ਬੱਚਿਆਂ ਨੂੰ ਪੜ੍ਹਨ ਵਾਸਤੇ ਭੇਜਦੇ ਨੇ, ਪਰ ਹਾਲਾਤ ਤੁਹਾਡੇ ਸਾਹਮਣੇ ਹੈ। ਖੈਰ, ਦੂਜੇ ਪਾਸੇ ਦੇਖਿਆ ਜਾਵੇ ਤਾਂ ਜਦੋਂ ਇਹ ਮੋਟਰਸਾਈਕਲ ਨੂੰ ਪੁਲਿਸ ਨੇ ਫੜਿਆ ਤਾਂ ਸਾਇਰਨ ਜਿਸ ਤਰ੍ਹਾਂ ਦਾ ਲੱਗਿਆ ਹੋਇਆ ਸੀ, ਲੱਗਦਾ ਕਿ ਪੁਲਿਸ ਦੇ ਆਪਦੀ ਗੱਡੀਆਂ ਤੇ ਵੀ ਸ਼ਾਇਦ ਅਜਿਹੇ ਸਾਇਰਨ ਨਾ ਲੱਗੇ ਹੋਣ, ਜਿਸ ਤਰ੍ਹਾਂ ਦੇ ਨਾਲ ਮਾਈਕ ਨਾਲ ਲਾਇਆ ਹੋਇਆ ਸੀਗਾ। ਤੇ ਪੁਲਿਸ ਮੁਲਾਜ਼ਮਾਂ ਨੇ ਇਹ ਵੀ ਕਿਤੇ ਨਾ ਕਿਤੇ ਦੱਸਿਆ ਕਿ ਇਹ ਇਸ ਮਾਈਕ ਦੇ ਨਾਲ ਹੋ ਸਕਦਾ ਕਮੈਂਟਿੰਗ ਲੋਕਾਂ ਨੂੰ ਕਰਦੇ ਹੋਣ, ਜਿਵੇਂ ਸਿੱਧੇ ਤੌਰ ਤੇ ਜੇ ਕਹੀਏ ਕਿ ਹੋ ਸਕਦਾ ਆਉਂਦੇ ਜਾਂਦੇ ਕੁੜੀਆਂ ਨੂੰ ਵੀ ਸ਼ਾਇਦ ਕਰਦੇ ਹੋਣ। ਖੈਰ, ਇਹ ਸਾਰੀਆਂ ਚੀਜ਼ਾਂ ਤੋਂ ਬਾਅਦ ਜਿਸ ਤਰ੍ਹਾਂ ਦੇ ਮੋਟਰਸਾਈਕਲ ਦੇ ਹਾਲ ਸੀਗੇ, ਉਹਨੂੰ ਦੇਖ ਕੇ ਪੁਲਿਸ ਨੇ ਬਕਾਇਦਾ ਤੌਰ ਤੇ ਇਹਨੂੰ ਇੰਪਾਊਂਡ ਕਰਿਆ। ਯੂਨੀਵਰਸਿਟੀ ਦੇ ਮੁੰਡੇ ਦੱਸੇ ਜਾਂਦੇ ਨੇ ਕਿ ਯੂਨੀਵਰਸਿਟੀਆਂ ਦੇ ਇਹ ਕਾਕੇ ਜਦੋਂ ਸੜਕਾਂ ਦੇ ਉੱਤੇ ਹੁੜਦੁੰਗ ਮਚਾਉਂਦੇ ਨੇ ਤਾਂ ਪੁਲਿਸ ਹੁਣ ਸਖਤ ਕਾਰਵਾਈ ਕਰਨ ਵਾਸਤੇ ਤਿਆਰ ਹੋ ਚੁੱਕੀ ਆ। ਬਕਾਇਦਾ ਤੌਰ ਤੇ ਇੰਪਾਊਂਡ ਇਹ ਮੋਟਰਸਾਈਕਲ ਨੂੰ ਕਰ ਦਿੱਤਾ ਗਿਆ ਹੈ। ਤੇ ਨਾਲ ਹੀ ਪੁਲਿਸ ਮੁਲਾਜ਼ਮ ਦੀ ਗੱਲ ਵੀ ਸੁਣਾਉਣੇ ਆ, ਕਿਉਂਕਿ ਜਿੱਥੇ ਇੱਕ ਪਾਸੇ ਤਾਂ ਅਸੀਂ ਪੁਲਿਸ ਦੇਖਦੇ ਆ ਵੀ ਕਾਰਵਾਈ ਕਰਦੀ ਹੁੰਦੀ ਆ, ਪਰ ਇਹਦੇ ਮੋਟਰਸਾਈਕਲ ਦੇ ਹਾਲਾਤ ਦੇਖ ਕੇ ਤਾਂ ਉਹ ਖੁਦ ਵੀ ਇਹ ਚਿੰਤਾ ਦਿਖਾਈ ਦਿੱਤੇ ਕਿ ਆਖਰਕਾਰ ਸਾਨੂੰ ਤਰਸ ਇਹਨਾਂ ਦੇ ਮਾਪਿਆਂ ਤੇ ਆਉਂਦਾ ਹੈ ਕਿ ਮਾਪੇ ਇੰਨੀ ਮਹਿੰਗੀ ਪੜ੍ਹਾਈ ਦੇ ਵਿੱਚ ਪੈਸੇ ਜੋੜ-ਜੋੜ ਕੇ ਇਹਨਾਂ ਨੂੰ ਪੜ੍ਹਾਉਂਦੇ ਨੇ, ਪਰ ਇਹ ਦੂਜੇ ਪਾਸੇ ਹਾਲਾਤ ਕੀ ਬਣਾਉਂਦੇ ਨੇਗੇ। ਨਾਲ ਹੀ ਪੁਲਿਸ ਮੁਲਾਜ਼ਮ ਨੇ ਇਹ ਵੀ ਦੱਸਿਆ ਵੀ ਜੇਕਰ ਇਹਨਾਂ ਕੋਲ ਕਾਗਜ਼ਾਤ ਮੋਟਰਸਾਈਕਲ ਦੇ ਨਾ ਹੋਏ ਤਾਂ ਜੁਰਮਾਨਾ ਵੀਹ ਤੋਂ ਲੈ ਕੇ ਉਨੱਤੀ ਹਜ਼ਾਰ ਤੱਕ ਜਾ ਸਕਦਾ ਹੈ ਤੇ ਇੰਪਾਊਂਡ ਕਰਕੇ ਮੋਟਰਸਾਈਕਲ ਤੇ ਕਾਰਵਾਈ ਹੈ ਜਿਹੜੀ ਪੁਲਿਸ ਨੇ ਸ਼ੁਰੂ ਕਰਤੀ ਹੈ। ਦੂਜੇ ਪਾਸੇ ਇੱਕ ਵੀ ਜੀ ਕਿ ਇਹ ਵੀ ਜਦੋਂ ਤੁਸੀਂ ਤਸਵੀਰਾਂ ਦੇਖ ਰਹੇ ਹੋਵੋਗੇ, ਤੁਸੀਂ ਸੋਚ ਰਹੇ ਹੋਵੋਗੇ ਕਿ ਪੁਲਿਸ ਨੂੰ ਵੀ ਜਿਵੇਂ ਕੋਈ ਖੇਡ ਲੱਭ ਗਈ ਹੁੰਦੀ ਆ, ਮੋਟਰਸਾਈਕਲ ਨੂੰ ਸਾਰੇ ਚਲਾ ਚਲਾ ਕੇ ਦੇਖ ਰਹੇ ਨੇ, ਯਾਨੀ ਕਿ ਸਲੈਂਸਰ ਵੀ ਹੋਵੇ ਚਾਹੇ ਸਾਇਰਨ ਵੀ ਹੋਵੇ। ਤੇ ਦੂਜੇ ਪਾਸੇ ਸੋਚਣ ਵਾਲੀਆਂ ਤਸਵੀਰਾਂ ਨੇਗੀਆਂ। ਨਾਲ ਪੁਲਿਸ ਮੁਲਾਜ਼ਮ ਦੀ ਗੱਲ ਸੁਣ ਲੈਂਦੇ ਆ ਕਿ ਕਿਸ ਤਰ੍ਹਾਂ ਦੀ ਕਾਰਵਾਈ ਹੈ ਜਿਹੜੀ ਹੁਣ ਇਸ ਮੋਟਰਸਾਈਕਲ ਤੇ ਹੋਣ ਲੱਗੀ ਹੈ।
ਸੀਨੀਅਰ ਮਾਨਯੋਗ ਐਸਐਸਪੀ ਸਾਹਿਬ, ਐਸਪੀ ਟ੍ਰੈਫਿਕ ਸਾਹਿਬ ਵੱਲੋਂ ਤੇ ਡੀਐਸਪੀ ਟ੍ਰੈਫਿਕ ਸਾਹਿਬ ਵੱਲੋਂ ਅ, ਅ, ਹਰੇਕ ਟਾਈਮ ਦੀਆਂ ਹਦਾਇਤਾਂ ਦਿੱਤੀਆਂ ਕਿ ਜੇ ਹੁੱਲੜਬਾਜੀ ਜਾਂ ਇੱਥੇ ਟ੍ਰਿਪਲ ਰਾਈਡਿੰਗ ਜਾਂ ਇਸ ਤਰ੍ਹਾਂ ਦੇ ਕਿਸੇ ਨੂੰ ਮੋਡੀਫਾਈ ਕੀਤੇ ਮੋਟਰਸਾਈਕਲ ਮਿਲਦੇ ਹਨ, ਵੱਧ ਤੋਂ ਵੱਧ ਬੰਦ ਕੀਤਾ ਜਾਵੇ। ਪਿਛਲੇ ਦਿਨਾਂ ਦੇ ਬੁਲਟ ਮੋਟਰਸਾਈਕਲ ਵਗੈਰਾ ਬਹੁਤ ਬੰਦ ਕੀਤੇ ਆ ਤੇ ਹੁਣ ਵੀ ਉਹਨਾਂ ਨੇ ਕਿ ਮੇਰੇ ਵੱਲੋਂ ਸਾਰੇ ਟ੍ਰੈਫਿਕ ਕਰਮਚਾਰੀ ਖਰੜ ਨੂੰ ਉਹਨਾਂ ਨੇ ਕਿਹਾ ਵਾਰ-ਵਾਰ ਹਦਾਇਤ ਕੀਤੀ ਜਾਂਦੀ ਹੈ ਕਿ ਇਸ ਚੀਜ਼ਾਂ ਨੂੰ ਨੱਥ ਪਾਉਣ ਲਈ ਆ ਸਾਨੂੰ ਉਹਨਾਂ ਨੇ ਕਿ ਪੂਰਾ ਉਹਨਾਂ ਨੇ ਸਖਤੀ ਨਾਲ ਨਿਬੜਨਾ ਪਊਗਾ। ਜਿਹੜੇ ਵਧੀਆ ਕੋਈ ਬਾਹਰ ਦੀ ਗੱਡੀ ਨੂੰ ਰੋਕ ਕੇ ਜਾਂ ਇਸ ਤਰ੍ਹਾਂ ਦੀ ਕਿਸੇ ਨੂੰ ਤੰਗ ਨਹੀਂ ਕੀਤਾ ਜਾਊਗਾ ਤੇ ਇਸ ਤਰ੍ਹਾਂ ਦੇ ਮੋਟਰਸਾਈਕਲ ਹੈ ਉਹਨਾਂ ਨੂੰ ਸਖਤੀ ਨਾਲ ਨਿਬੜ ਕੇ ਉਹਨੂੰ ਬੰਦ ਕੀਤਾ ਜਾਵੇ। ਅੱਜ ਜੋ ਤੁਸੀਂ ਸਾਡੇ ਸਾਹਮਣੇ ਹੀ ਹੈ, ਇੱਕ ਮੋਟਰਸਾਈਕਲ ਰੋਕਿਆ, ਗੁਰਚਰਨ ਐਸਆਈ ਸੀ, ਉਹਨਾਂ ਨੇ ਰੋਕ ਕੇ ਇਹਦਾ ਕਿ ਇਹਨੂੰ ਚੈੱਕ ਕਰਨ ਦੀ ਕੋਸ਼ਿਸ਼ ਕੀਤੀ, ਭੱਜਣ ਦੀ ਕੋਸ਼ਿਸ਼ ਕੀਤੀ, ਪਰ ਅਸੀਂ ਰੋਕ ਕੇ ਇਹਦਾ ਰਾਜਸਥਾਨ ਦਾ ਨੰਬਰ ਹੈ ਤੇ ਜੋ ਮੁੰਡਾ ਨੇ ਕਿਹਾ ਆਪਦੇ ਕਹਿੰਦਾ ਵੀ ਮੈਂ ਹਿਮਾਚਲ ਦਾ, ਇਹ ਸੀਯੂ ਵਿੱਚ ਪੜ੍ਹਦੇ ਆ। ਇਹਨਾਂ ਨੇ ਵੱਡੇ ਸਪੀਕਰ ਇਸ ਤਰ੍ਹਾਂ ਦੇ ਇੱਕ ਨੇ ਕਿ ਮੈਕ ਲਵਾਇਆ ਹੋਇਆ ਹੈ, ਜੋ ਉਹਨਾਂ ਕਿ ਮੈਕ ਤਾਂ ਅਸੀਂ ਇਹੀ ਕਹਿ ਸਕਦੇ ਹਾਂ ਵੀ ਇਹ ਕੁੜੀਆਂ ਕਮੈਂਟ ਬਾਜੀ ਵਗੈਰਾ ਕਰਦੇ ਹੋਣਗੇ ਤੇ ਜਾਂ ਸਲੈਂਸਰ ਵੀ ਕਿੱਦਾਂ ਚੇਂਜ ਕੀਤਾ, ਹੀਰੋਆਂ ਦੇ ਮੋਟਰਸਾਈਕਲ ਦੇ ਸਲੈਂਸਰ ਚੇਂਜ ਕੀਤਾ ਹੋਇਆ। ਇਹਨੂੰ ਹੁਣ ਅਸੀਂ ਰੋਕ ਕੇ ਇਹ ਅਬਾਉਂਡ ਕਰਤਾ ਤੇ ਇਸ ਤੋਂ ਬਾਅਦ ਜੋ ਉਹਨਾਂ ਕਿ ਵੱਖਰੇ ਵੱਖਰੇ ਫੈਂਸ ਉਹ ਲਾਏ ਗਏ ਹਨ ਤੇ ਅਸੀਂ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਾਂਗੇ ਉਹਨਾਂ ਕਿ ਇਸ ਤਰ੍ਹਾਂ ਦੀ ਚੀਜ਼ਾਂ ਨੂੰ।
ਤੇ ਇਹਦਾ ਹੁਣ ਚਲਾਨ ਘੱਟੋ ਘੱਟ ਕਿੰਨੇ ਦਾ ਹੋਏਗਾ ਇਸ ਟਾਈਮ?
ਇਹ ਘੱਟੋ ਘੱਟ ਜੀ ਪੰਦਰਾਂ ਤੋਂ ਵੀਹ ਹਜ਼ਾਰ ਦਾ ਚਲਾਨ ਹੋਊਗਾ ਮੋਟਰਸਾਈਕਲ ਦਾ, ਕਿਉਂਕਿ ਇਸ ਤਰ੍ਹਾਂ ਦਾ ਨੇ ਕਿਹਾ ਇਹ ਲੜਕੇ ਨੇ ਆਪਦੀ ਤਾਂ ਨੇ ਕਿ ਸਿਰਫ ਵਧੀਆ ਟੌਰ ਬਣਾਉਣ ਲਈ ਲਾਇਆ ਹੋਇਆ ਹੈ, ਪਰ ਅਸੀਂ ਇਹ ਸੋਚਦੇ ਹਾਂ ਮਾਪਿਆਂ ਦਾ ਨੁਕਸਾਨ ਕਰ ਰਹੇ ਹੈ। ਮਾਪੇ ਇੰਨੀ ਮਿਹਨਤ ਦੇ ਨਾਲ ਬੱਚੇ ਨੂੰ ਸੀਯੂ ਚੰਡੀਗੜ੍ਹ ਯੂਨੀਵਰਸਿਟੀ ਭੇਜ ਰਹੇ ਆ ਆਪਣੇ ਤਰੱਕੀ ਕਰਨ ਵਾਸਤੇ, ਪਰ ਉਹ ਇਸ ਤਰ੍ਹਾਂ ਦੀਆਂ ਹਰਕਤਾਂ ਕਰਕੇ ਜੋ ਮਾਪਿਆਂ ਨੂੰ ਇਹ ਐਕਸਟਰਾ ਹੋਰ ਪੈਸੇ ਭਰਨ ਲਈ ਮਜਬੂਰ ਕਰ ਰਹੇ ਆ। ਫੀਸਾਂ ਤਾਂ ਵਿਚਾਰੇ ਤੰਗੀ ਨਾਲ ਭਰ ਹੀ ਰਹੇ ਆ, ਪਰ ਇਹ ਹੁਣ ਇਹ ਮੋਟਰਸਾਈਕਲ ਤੇ ਲੱਗਦੇ ਚਲਾਨਾਂ ਦੇ ਵੀ ਇਹਨਾਂ ਨੂੰ ਭਰਨਾ ਪਊਗਾ।
ਹੁਣ ਗੱਲ ਇਹ ਕਿ ਇਸ ਤਰ੍ਹਾਂ ਦੀ ਸੋਚ ਨੂੰ ਲੈ ਕੇ ਜਦੋਂ ਨੌਜਵਾਨ ਕਾਕੇ ਯੂਨੀਵਰਸਿਟੀਆਂ ਦੇ ਨਿਕਲਦੇ ਨੇ ਤਾਂ ਉਹ ਲੋਕਾਂ ਵਾਸਤੇ ਤਾਂ ਪਰੇਸ਼ਾਨੀ ਹੈ ਹੀ ਹੈ, ਕਿਉਂਕਿ ਇੱਕ ਸਲੈਂਸਰ ਜਿੱਥੇ ਆਵਾਜ਼ ਰੋਕਦਾ ਤੇ ਇੱਕ ਇਸ ਤਰ੍ਹਾਂ ਦਾ ਖੱਪ ਪਾਉਂਦਾ ਕਿ ਜਿਹਦੇ ਨਾਲ ਆਉਂਦੇ ਜਾਂਦੇ ਰਾਹਗੀਰ ਨੇ ਪਰੇਸ਼ਾਨ ਹੁੰਦੇ ਨੇ। ਫਿਰ ਸਾਇਰਨ ਲਾ ਕੇ ਜਦੋਂ ਇਸ ਤਰ੍ਹਾਂ ਦੇ ਮੋਟਰਸਾਈਕਲ ਸੜਕਾਂ ਤੇ ਨਿਕਲਦੇ ਨੇ ਤਾਂ ਗੱਲ ਫਿਰ ਚਿੰਤਾ ਦੀ ਇਹੀ ਆਉਂਦੀ ਆ ਕਿ ਜਿੱਥੇ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਨੇ ਤਾਂ ਉੱਥੇ ਇਹਨਾਂ ਦੇ ਮਾਪੇ ਵੀ ਜਿਹੜੇ ਇਹਨਾਂ ਨੂੰ ਪੜ੍ਹਨ ਵਾਸਤੇ ਭੇਜਦੇ ਨੇ ਤਾਂ ਉਹਨਾਂ ਤੇ ਕੀ ਬੀਤਦੀ ਹੋਣੀ ਜਦੋਂ ਇਹ ਪੂਰੀ ਕਾਰਵਾਈ ਹੁਣ ਉਹਨਾਂ ਦੇ ਕੋਲ ਜਾਣੀ ਹੈ। ਖੈਰ, ਪੁਲਿਸ ਨੇ ਮੋਟਰਸਾਈਕਲ ਨੂੰ ਇੰਪਾਊਂਡ ਕਰ ਲਿਆ। ਪੰਦਰਾਂ ਤੋਂ ਵੀਹ ਜਾਂ ਉਨੱਤੀ ਹਜ਼ਾਰ ਤੱਕ ਦਾ ਜੁਰਮਾਨਾ ਇਸ ਮੋਟਰਸਾਈਕਲ ਨੂੰ ਹੋ ਸਕਦਾ। ਬਾਕੀ ਕਹਿੰਦੇ ਕਾਗਜ਼ਾਤ ਦਿਖਾਉਣ ਤੇ ਪਤਾ ਲੱਗੂ ਇਹ ਮੋਟਰਸਾਈਕਲ ਦਾ ਹੈਗਾ ਕੀ ਕੁਝ ਹੈ, ਕਿਉਂਕਿ ਬਾਹਰਲੀ ਸਟੇਟ ਦਾ ਮੋਟਰਸਾਈਕਲ ਹੈਗਾ ਤੇ ਪੁਲਿਸ ਨੇ ਫੜ ਕੇ ਆਪਦੇ ਕਬਜ਼ੇ 'ਚ ਲੈ ਲਿਆਗਾ। ਸੀਨੀਅਰ ਵੀਡੀਓ ਜਰਨਲਿਸਟ ਬੰਤੇਜ ਦੇ ਨਾਲ ਸਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।